ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਗੁਰੂਸਰ ਦੀ ਟਿੱਬਾ ਬਸਤੀ ਵਿੱਚ ਬੀਤੀ ਰਾਤ ਕੁਝ ਨਸ਼ੇੜੀਆਂ ਵੱਲੋਂ ਚਿੱਟਾ ਪੀਣ ਦੇ ਲਈ ਜਗਾਏ ਗਏ ਲਾਈਟਰ ਅਤੇ ਬੀੜੀਆਂ ਸਿਗਰਟਾਂ ਦੀਆਂ ਚਿੰਗਾਰੀਆਂ ਦੇ ਕਾਰਨ ਸੁੰਨਸਰਾਂ ਅਤੇ ਬਗਾਨੀ ਥਾਂ ਦੇ ਵਿੱਚ ਕੁਦਰਤੀ ਉੱਗੇ ਸਰਕੰਡਿਆਂ ਨੂੰ ਭਿਆਨਕ ਅੱਗ ਲੱਗ ਗਈ। ਅੱਗ ਦੇ ਭਾਂਬੜ ਬਲਦੇ ਦੇਖ ਕੇ ਸਰਕੰਡਿਆਂ ਨੇੜੀਆਂ ਅਤੇ ਵਾਢੀਆਂ ਵਾਸਤੇ ਪੱਕ ਕੇ ਤਿਆਰ ਖੜੀ ਕਣਕ ਤੱਕ ਅੱਗ ਪਹੁੰਚਣ ਦੇ ਖਦਸ਼ੇ ਨੂੰ ਮੁੱਖ ਰੱਖ ਕੇ ਨੇੜਲੇ ਇਲਾਕੇ ਦੇ ਕਿਸਾਨਾਂ ਨੇ ਤੁਰੰਤ ਇਕੱਠੇ ਹੋ ਕੇ ਪਿੰਡ ਵਿਚਲੀ ਪਾਣੀ ਦੀ ਟੈਂਕੀ ਨਾਲ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਸੂਚਨਾ ਤੋਂ ਲਗਭਗ ਪੌਣੇ ਘੰਟੇ ਬਾਅਦ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ, ਪਰੰਤੂ ਉਸ ਸਮੇਂ ਤੱਕ ਲੋਕਾਂ ਨੇ ਅੱਗ ਬੁਝਾ ਲਈ ਸੀ। ਉੱਥੇ ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਤੇ ਹੀ ਆਸ ਰੱਖੀ ਜਾਂਦੀ ਤਾਂ ਸੈਂਕੜੇ ਏਕੜ ਕਣਕ ਦਾ ਨੁਕਸਾਨ ਹੋ ਜਾਂਦਾ। ਅੱਜ ਚੜ੍ਹਦੀ ਸਵੇਰ ਜਦੋਂ ਪਿੰਡ ਵਾਸੀ ਅੱਗ ਲੱਗਣ ਵਾਲੀ ਥਾਂ ਤੇ ਪਹੁੰਚੇ ਤਾਂ ਪਿੰਡ ਵਾਲਿਆਂ ਨੇ ਉੱਥੇ ਸਿਲਵਰ ਫਾਇਲ ਪੇਪਰ ਤੇ ਲਾਈਟਰ ਵੀ ਦੇਖੇ, ਜਿਸ ਤੋਂ ਇਹ ਗੱਲ ਸਪਸ਼ਟ ਹੋ ਗਈ ਕਿ ਅੱਗ ਲੱਗਣ ਦੀ ਇਸ ਘਟਨਾ ਦੇ ਪਿੱਛੇ ਚਿੱਟਾ ਪੀਣ ਵਾਲੇ ਨਸ਼ੇੜੀਆਂ ਦਾ ਹੀ ਹੱਥ ਹੈ।
ਬਈ ਆਪਦੇ ਪੱਧਰ ਤੇ ਹੀ ਕਾਬੂ ਪਾ ਲਿਆ ਅੱਗ ਤੇ ਬਈ ਫਿਰ?
ਇਹ ਬਿਲਕੁਲ ਜੀ ਸਰ, ਜਿਹੜੇ ਪਿੰਡ ਵਾਲੇ ਬੰਦੇ ਆ ਸਾਰੇ, ਜਦੋਂ ਮੈਸੇਜ ਮਿਲ ਗਿਆ ਗੁਰਦੁਆਰੇ ਰਾਹੀਂ ਮੈਸੇਜ, ਤੇ ਉਦੋਂ ਨੇੜੇ ਵਾਲੇ ਜਿਵੇਂ ਆ ਫਿੱਡੂ ਵਰਗੇ ਬੰਦੇ ਨੇੜੇ ਸੀ, ਇਹਨਾਂ ਨੇ ਕੰਟਰੋਲ ਉਦੋਂ ਕਰ ਲਿਆ ਸੀ ਅੱਗ ਤੇ। ਤੇ ਸਰਪੂੜੀ ਅਸੀਂ ਸੀ ਖਤਰਾ ਵੈਸੇ ਬਹੁਤ ਆ, ਜੇ ਹਵਾ ਹੁੰਦੀ ਤਾਂ, ਤੇ ਊਂ ਇਹਨੂੰ ਕੰਟਰੋਲ ਕਰ ਲਿਆ ਗਿਆ ਕਰਾਂ ਫਿਲਹਾਲ ਪਿੰਡ ਵੱਲੋਂ।
ਉਹ ਫਸਲ ਤੋਂ ਨੁਕਸਾਨ ਤੋਂ ਬਚਾ ਲਿਆ।
ਹਾਂ, ਫਸਲ ਦੇ ਨੁਕਸਾਨ ਤੋਂ ਬਚ ਗਿਆ। ਜੇ ਵੈਸੇ ਨੁਕਸਾਨ ਆ, ਜੇ ਹਵਾ ਹੁੰਦੀ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਦਾ ਜਿਹੜਾ ਚਾਂਸ ਸੀਗਾ ਇਹ।
ਸਿੱਧੂ ਬਾਈ, ਜਿਵੇਂ ਇਸ ਤਰ੍ਹਾਂ ਦੀਆਂ ਹੈਗੀਆਂ ਹਨਾ ਝਾੜੀਆਂ ਬੂਟੀਆਂ, ਜਿਹੜੇ ਲੋਕ ਨੇ ਬਹਿੰਦੇ ਨੇ ਆ ਕੇ, ਉਹਨਾਂ ਨੂੰ ਕੀ ਆਦੇ?
ਅਸੀਂ ਉਹਨਾਂ ਨੂੰ ਪਹਿਲਾਂ ਤਾਂ ਪੰਚਾਇਤ ਨੂੰ ਸੁਨੇਹਾ ਦਿੰਨੇ ਇੱਕ ਕਿ ਜੇ ਮੰਨ ਲਓ ਕਿ ਨਰੇਗਾ ਸਕੀਮ ਆਪਣੀ ਚੱਲਦੀ ਹੈ, ਉਹ ਇਹੋ ਜਿਹੀਆਂ ਝਾੜੀਆਂ ਬੂਟੀਆਂ ਨੂੰ ਸਫਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਨੂੰ ਤੇ ਜਿਹੜੇ ਆਪਣੇ ਪੰਚਾਇਤ ਦੇ ਮੈਂਬਰ ਹੈ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਜਿੱਥੇ ਮੰਨ ਲਓ ਕਿ ਵਿਹਲੀਆਂ ਜਗ੍ਹਾ ਤੇ ਜਨਤਕ ਬੰਦੇ ਬਹਿੰਦੇ ਆ, ਮੰਨ ਲਓ ਕਿ ਜਿਹੜੇ ਨਹੀਂ ਕੰਮ ਕਰਦੇ, ਉਹਨਾਂ ਨੂੰ ਸੁਨੇਹਾ ਲਾਇਆ ਜਾਵੇ ਕਿ ਤੁਸੀਂ ਇੱਥੇ ਬੈਠੋ ਨਾ, ਬੀੜੀ ਸਿਗਰਟ ਨਾ ਪੀਓ। ਆਹ 15-20 ਦਿਨਾਂ ਦਾ ਸੀਜ਼ਨ ਆ, ਉਦੋਂ ਬਾਅਦ ਆਪਦੀ ਇਹ ਜਗ੍ਹਾ ਤੇ ਤੁਸੀਂ ਆ ਕੇ ਬੈਠ ਸਕਦੇ ਹੋ।
ਤੇ ਕੋਈ ਵਿਭਾਗ ਨੂੰ ਵੀ ਸੂਚਿਤ ਕੀਤਾ ਹੈ, ਫਾਇਰ ਬ੍ਰਿਗੇਡ ਨੂੰ ਕੋਈ?
ਬਾਈ ਜੀ, ਸਾਨੂੰ ਤਕਰੀਬਨ ਹੋ ਗਿਆ ਜੀ 45 ਮਿੰਟ 50 ਮਿੰਟ ਹੋ ਗਏ ਉਹਨਾਂ ਨੂੰ ਫੋਨ ਕੀਤਾ ਸੀਗਾ। ਮੈਂ ਆਪ ਖੁਦ ਫੋਨ ਕੀਤਾ ਉਹਨੂੰ 9:22 ਤੇ, ਪਰ ਹੁਣ ਫਿਰ ਉਹ ਗੇਟ ਆਈ ਹੈ ਪੌਣੇ ਘੰਟੇ ਬਾਅਦ ਜੀ।
ਉਹ ਤਾਂ ਉਹ ਪਿੰਡ ਵਾਸੀ ਸਾਰੇ ਲੱਗੇ ਪਏ ਆ।
ਇਹ ਪਿੰਡ ਵਾਸੀਆਂ ਦਾ ਧੰਨਵਾਦ ਹੈ ਜਿਹੜੇ ਇੰਨੇ ਵਿਚਾਰੇ ਇੱਕ ਮਾੜੇ ਜਿਹੇ ਮੈਸੇਜ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਕੋਈ ਕਹੀਆਂ ਲੈ ਕੇ, ਕੋਈ ਬੱਚੇ ਵੀ ਆਏ ਹੋਏ ਆ ਜਿਹੜੇ ਮੈਨੂੰ ਲੱਗਦਾ ਜਿਨ੍ਹਾਂ ਦੀ ਉਮਰ ਹਜੇ 12 ਕਿ 13 ਸਾਲ ਦੀ ਹੈ, ਉਹ ਵੀ ਇੱਥੇ ਪਹੁੰਚੇ ਹੋਏ ਆ।
ਇਹ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰੀ ਅੱਗ ਕਾਬੂ ਹੋਈ ਹੈ ਜੀ।
ਕਾਬੂ ਕੀਤੀ ਗਈ।
ਇਹ ਮਹਿਕਮੇ ਦਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਅੱਗ ਕਾਬੂ ਕਰਨ ਦੇ ਵਿੱਚ, ਇਹ ਪਿੰਡ ਨੇ ਹੀ ਆਪਦੇ ਪੱਧਰ ਤੇ ਇਹਨੂੰ ਕਾਬੂ ਕੀਤਾ ਜੀ।
ਵੱਡੀ ਗਿਣਤੀ 'ਚ ਨਾ ਨੌਜਵਾਨ ਸਾਰੇ ਵਰਗ।
ਬਿਲਕੁਲ ਜੀ, ਬਿਲਕੁਲ।
ਹਾਂ, ਨੌਜਵਾਨ ਸਾਰੇ
ਇਹ ਮੈਂ ਟੋਟਲੀ ਕਹਿ ਸਕਦਾ ਵੀ ਇਹ ਪਿੰਡ ਨੇ ਹੀ ਇਹਨੂੰ ਕਾਬੂ ਕੀਤਾ। ਇਹਦੇ ਵਿੱਚ ਮਹਿਕਮੇ ਦਾ ਇੱਕ ਪੈਸੇ ਵੀ ਯੋਗਦਾਨ ਨਹੀਂ ਜੀ, ਇੱਕ ਪੈਸੇ ਵੀ ਯੋਗਦਾਨ ਨਹੀਂ ਇਸ ਵਿੱਚ।
ਹਜੇ ਬਾਕੀ ਰਣਜੀਤ ਜੀ, ਇਹਦੇ 'ਚ ਇਹ ਗੱਲ ਹੈ, ਜਿਵੇਂ ਛੋਟਾ ਜਿਹਾ ਮੈਸੇਜ ਲੱਗਣ ਨਾਲ ਸਾਰਾ ਪਿੰਡ, ਘਟਨਾ ਛੋਟੀ ਜਿਹੀ ਘਟਨਾ ਸੀਗੀ, ਚਲੋ ਇੱਕ ਰੱਬ ਨਾ ਕਰੇ ਜੇ ਵੱਡੀ ਹੁੰਦੀ ਤਾਂ ਪਿੰਡ ਜਿਵੇਂ ਆਪਣਾ ਹੈਗਾ ਬਹੁਤ ਇਤਫਾਕ ਹੈ। ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਇੱਥੇ ਪਹੁੰਚੇ ਆ।
ਜਿਹੜੀ ਇਹ ਟੈਂਕੀ ਬਣਾਈ ਹੈ, ਫਾਇਰ ਬ੍ਰਿਗੇਡ ਨੂੰ ਕੰਮ ਕਰਦੀ ਹੈ ਨਾ ਸਰ?
ਇਹ ਫੈਰੋਗੇਟੋਂ ਡਰਮ ਬਣਾਇਆ ਸੀਗਾ, ਇਹ ਭਰਿਆ ਹੀ ਪਿਆ ਸੀਗਾ ਤੇ ਇਹ ਕੰਮ ਵਧੀਆ ਦੇ ਗਿਆ।
ਅੱਜ ਚਲੋ ਕੁਦਰਤੀ ਆਫਤ ਆਈ ਤੇ ਕੰਮ ਆ ਗਿਆ ਜੀ। ਕੁਦਰਤੀ ਤਾਂ ਨਹੀਂ ਪਤਾ ਨਹੀਂ, ਹੁਣ ਵੇਖੋ ਇਹ ਜਿਵੇਂ ਇਹਨਾਂ ਬਾਈ ਜੀ ਨੇ ਗੱਲ ਕੀਤੀ ਹੈ ਜੀ, ਉਹ ਉਵੇਂ ਹੀ ਗੱਲ ਹੋਈ ਹੈ ਇਹ ਵੀ ਇਹ ਜਿਵੇਂ ਇਹ ਚੀਜ਼ਾਂ ਦੀ ਪੰਚਾਇਤ ਨੂੰ ਵੀ ਚਾਹੀਦਾ, ਜਿਹੜੀਆਂ ਜਿਵੇਂ ਲੁਕੋਆਂ ਵਾਲੀਆਂ ਜਗ੍ਹਾਵਾਂ ਹੁੰਦੀਆਂ, ਜਿਵੇਂ ਜਿੱਥੇ ਮੰਨ ਕੇ ਚੱਲੋ ਵੀ ਆਪਣਾ ਕੋਈ ਉਹ ਨਹੀਂ ਹੈਗਾ ਹਨਾ ਜੀ, ਜਿਵੇਂ ਜਿੱਥੇ ਸਰਨ ਕੋਈ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਉੱਥੇ ਕੋਈ ਵੀ ਆ ਕੇ ਬੰਦੇ ਬਹਿੰਦੇ ਆ ਚੀਜ਼ ਦਾ ਜੀ।
ਝਾੜ ਫੂਸ ਹੈਗੇ ਜਿੱਥੇ ਝਾੜੀਆਂ।
ਹੁਣ ਇਹ ਜਿਵੇਂ ਮੈਂ ਤਾਂ ਉਧਰੋਂ ਮੈਂ ਰੋਡ ਤੋਂ ਆਇਆ ਜੀ, ਉਧਰੋਂ ਮੈਂ ਇਹ ਗੱਲ ਸੁਣਦਾ ਆਇਆ ਵੀ ਸ਼ਾਇਦ ਇੱਥੇ ਕੋਈ ਬੀੜੀ ਸਿਗਰਟ ਪੀ ਰਿਹਾ ਸੀ ਬੰਦਾ, ਉੱਥੋਂ ਹੀ ਅੱਗ ਨੇ ਕੰਟੀਨਿਊ ਕੀਤਾ ਕੰਮ, ਅੱਗ ਉੱਥੋਂ ਫੜੀ ਜੀ ਚੀਜ਼ ਲੱਗੀ। ਤੇ ਹੁਣ ਤੁਹਾਨੂੰ ਪਤਾ ਜੀ ਸੀਜ਼ਨ ਚੱਲ ਰਿਹਾ ਆ, ਤਾਂ 15-20 ਦਿਨ ਤਾਂ ਇੰਨੇ ਕੀਮਤੀ ਹੈ ਕਿਸਾਨਾਂ ਲਈ, ਕਿਸਾਨਾਂ ਦੀ ਸਾਰੀ ਤਾਂ ਜਾਨ ਇਹ ਚ ਵਸਦੀ ਹੈ ਜੀ।
ਬਿਲਕੁਲ।
ਤੇ ਜੇ ਹੁਣ ਕਣਕ ਦਾ ਹੀ ਨੁਕਸਾਨ ਹੋ ਗਿਆ ਤਾਂ ਫਿਰ ਤੁਸੀਂ ਸਮਝ ਹੀ ਰਹੇ ਹੋ ਵੀ ਕੀ ਆਪਣੇ ਪੱਲੇ ਪੈਣਾ ਜੀ, ਹਨਾ ਜੀ। ਇਹ ਗੱਲ ਬਹੁਤ ਵੱਡੀ ਹੈ।
ਵਗਦੀ ਹੋਈ ਤਾਂ ਇਦੋਂ ਵੀ ਜ਼ਿਆਦਾ ਨੁਕਸਾਨ ਹੁੰਦਾ, ਗਾਂਹ ਵੀ ਫੈਲ ਸਕਦੀ ਸੀ ਅੱਗ।
Aone Punjabi TV ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਢੱਲਾ ਦੀ ਖਾਸ ਰਿਪੋਰਟ।